ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਆ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਜਾਨਵਰ ਠੀਕ ਠਾਕ ਹੋਣਗੇ। ਸੋ ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਲੈ ਕੇ ਆਏ ਆ। ਅੱਜ ਆਪਾਂ 25 ਤਰੀਕ ਨੂੰ ਵੀਡੀਓ ਬਣਾ ਰਹੇ ਆ, 25 ਦਸੰਬਰ 2025, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਡਾਇਰੈਕਟ ਵੀਡੀਓ ਕਵਰ ਕਰ ਰਹੇ ਆ। ਸੋ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਤੁਹਾਨੂੰ ਦੋ ਆਪਾਂ ਟੌਪ ਦੇ ਨਗੀਨੇ ਦਿਖਾਉਣੇ ਆ ਫਾਰਮ ਵਾਲੀਆਂ ਵੱਛੀਆਂ। ਸੋ ਮੇਨ ਗੱਲ ਵੀਡੀਓ ਦੇ ਪਹਿਲਾਂ ਹੀ ਦੱਸ ਦਿੰਨੇ ਆ ਵੀ ਦੋਨਾਂ ਦੇ ਮਗਰ ਵੀ ਵੱਛੀਆਂ ਨੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ 40 ਪਲੱਸ ਵਾਲੀਆਂ ਵੱਛੀਆਂ ਲੈਣੀਆਂ ਨੇ ਤੇ ਮਗਰ ਵੀ ਵੱਛੀਆਂ ਹੋਣ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਵੀ ਇਹਨਾਂ ਦੋਨਾਂ ਵੱਛੀਆਂ ਨੂੰ ਤੁਸੀਂ ਖਰੀਦ ਕੇ ਤੁਹਾਡੇ ਫਾਰਮ ਦੀ ਸਟਾਰਟਿੰਗ ਹੈ ਜਿਹੜੀ ਉਹ 40 ਤੋਂ ਸਟਾਰਟਿੰਗ ਕਰ ਸਕਦੇ ਹੋ, 40 ਤੋਂ ਪਲੱਸ ਸਟਾਰਟਿੰਗ ਹੋਊਗੀ ਤੇ ਮਗਰ ਵੱਛੀਆਂ ਵੀ ਸੈਕਸਡ ਸੀਮਨ ਦੀਆਂ ਨੇ। ਕਿਹੜੇ ਸੀਮਨ ਦੀਆਂ ਵੱਛੀਆਂ ਨੇ, ਸਾਰਾ ਮਿਲ ਜੂ ਰਿਕਾਰਡ। ਸੋ ਵੀਡੀਓ ਨੂੰ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਆਪਾਂ ਡਿਟੇਲ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦਿਖਾਣਾ, ਇਹ ਇੱਕ ਨੰਬਰ ਵਾਲੀ ਵੱਛੀ ਦੀ ਵੱਛੀ ਆ। ਜਿਹੜੀ ਆਪਾਂ ਤੁਹਾਨੂੰ ਇੱਕ ਨੰਬਰ ਤੇ ਵੱਛੀ ਦਿਖਾਵਾਂਗੇ, ਉਹਦੀ ਵੱਛੀ ਆ, ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਮਿਲ ਜੂਗਾ। ਸੋ ਮਾਂ ਦਾ ਵੀ ਰਿਕਾਰਡ ਮਿਲ ਜੂਗਾ। ਆ ਦੇਖੋ, ਇੱਕ ਨੰਬਰ ਵਾਲੀ ਦੀ ਵੱਛੀ ਆ ਗਈ। ਇਹ ਪਹਿਲੇ ਨੰਬਰ ਵਾਲੀ ਵੀਡੀਓ ਦਿਖਾਵਾਂਗੇ ਜਿਹੜੀ ਵੱਛੀ। ਸੋ ਇਹ ਦੋ ਨੰਬਰ ਵਾਲੀ ਦੀ ਵੱਛੀ ਆ ਗਈ, ਇਹ ਦੋ ਨੰਬਰ ਵਾਲੀ ਗਾਂ ਦੀ ਵੱਛੀ ਆ ਗਈ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਦੋ ਨੰਬਰ ਵਾਲੀ ਗਾਂ ਦੀ ਵੱਛੀ ਆ ਗਈ, ਕਿਉਂਕਿ ਬੱਚੇ ਤੁਹਾਨੂੰ ਪਹਿਲਾਂ ਦਿਖਾਤੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੀਆਂ ਗਾਵਾਂ ਲੈਣੀਆਂ ਤੇ ਬੱਚੇ ਵੀ ਵੱਛੀ ਹੋਵੇ। ਇਹ ਦੋ ਨੰਬਰ ਵਾਲੀ ਗਾਂ ਦੀ ਵੱਛੀ ਆ ਗਈ। ਤੁਸੀਂ ਸਕਰੀਨਸ਼ਾਟ ਲੈ ਲਿਓ। ਦੋਨਾਂ ਦੇ ਮਗਰ ਵੱਛੀਆਂ ਨੇ। ਤੁਹਾਨੂੰ ਚਾਰ ਗਾਵਾਂ ਸਟਾਰਟਿੰਗ ਫਾਰਮ ਦੀ ਕਰਨਗੀਆਂ। ਇਹ ਵੱਛੀਆਂ ਬਹੁਤ ਟੌਪ ਦੀ ਬਰੀਡ ਦੀਆਂ ਨੇ। ਸੋ ਆਜੋ ਕਰਦੇ ਹਾਂ ਸਟਾਰਟਿੰਗ ਆਪਾਂ ਇੱਕ ਨੰਬਰ ਵਾਲੀ ਵੱਛੀ ਤੋਂ। ਪਹਿਲੇ ਨੰਬਰ ਤੇ ਪਹਿਲਾ ਸੂਆ, ਚਾਰ ਦੰਦ ਵੱਛੀ, ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਇਹਦੀ ਡਿਟੇਲ ਪ੍ਰੋਪਰ ਦਵਾਂਗੇ। ਪਹਿਲਾ ਸੂਆ, ਚਾਰ ਦੰਦ ਵੱਛੀ, ਮਗਰ ਵੱਛੀ। ਸੋ ਇੱਥੋਂ ਵੱਛੀ ਦੀ ਬਰੀਡ ਚੈੱਕ ਕਰਿਓ। ਹਾਈਟ ਲੈਂਥ ਫੁੱਲ ਆ, ਐਕਸਟਰਾ ਆਰਡੀਨਰੀ ਆ। ਕਿਹੜੇ ਸੀਮਨ ਦੀ ਆਪ ਆ, ਸਾਰਾ ਰਿਕਾਰਡ ਮਿਲ ਜੂਗਾ। ਹਵਾਨਾ ਚੈੱਕ ਕਰਿਓ ਤੁਸੀਂ। ਚੰਗੀ ਸੇਵਾ ਦੇ ਨਾਲ ਇਹਨੇ 35-36 ਕਿਲੋ ਦੁੱਧ ਪਾਉਣਾਗਾ। ਪਹਿਲਾਂ ਨਹੀਂ, ਪਹਿਲਾ ਸੂਆ, ਚਾਰ ਦੰਦ, ਪਹਿਲੇ ਨੰਬਰ ਤੇ ਆ ਗਈ, ਮਗਰ ਵੱਛੀ ਆ। ਸੋ ਦੇਖੋ, ਬੱਚਿਆਂ ਕਰਕੇ ਥੋੜਾ ਜ਼ਿਆਦਾ ਤੇਜ਼ੀ ਕਰਦੇ ਕਿਉਂਕਿ ਖੁੱਲੀ ਫਿਰਦੀਆਂ ਆਉਂਦੀਆਂ ਨੇ। ਜਿਹੜਾ ਪਸ਼ੂ ਖੁੱਲਾ ਫਿਰਦਾ ਆਉਂਦਾਗਾ ਥੋੜਾ, ਉਹ ਰੱਸੇ ਦੀ ਔਲ ਮਨਾਉਂਦਾਗਾ। ਸੋ ਮਗਰ ਵੱਛੀ, ਪਹਿਲਾ ਸੂਆ, ਚਾਰ ਦੰਦ ਵੱਛੀ, ਸਟਾਰਟਿੰਗ ਬੌਲੀ ਜਿਹੜੀ। ਸੋ ਪਹਿਲਾ ਸੂਆ, ਚਾਰ ਦੰਦ ਵੱਛੀ ਆਪਾਂ ਤੁਹਾਨੂੰ ਤੋਰ ਕੇ ਦਿਖਾਤੀ, ਮਗਰ ਵੱਛੀ ਤੇ ਸਟਾਰਟਿੰਗ ਬੌਲੀ 25 ਲੀਟਰ ਤੋਂ ਇਹਨੇ ਸਟਾਰਟਿੰਗ ਬੌਲੀ ਕਰੀ ਹੈ। ਕੋਈ ਮੇਰਾ ਵੀਰ ਦੋ ਟਾਈਮ ਕੰਡਾ ਲਾ ਕੇ ਲਿਜਾ ਸਕਦਾ। ਦੁੱਧ ਇਹਨੇ 35-36 ਕਿਲੋ ਕੱਢਣਾ। ਮਾਂ ਦਾ ਰਿਕਾਰਡ ਜਿਹੜਾ ਉਹ 50 ਤੋਂ 55 ਲੀਟਰ ਦਾ ਗਾ। ਸੋ ਇੱਥੋਂ ਇੱਕ ਵਾਰੀ ਫੇਰ ਤੁਸੀਂ ਬਰੀਡ ਤੇ ਹਾਈਟ ਲੈਂਥ ਚੈੱਕ ਕਰ ਸਕਦੇ ਹੋ। ਫੁੱਲ ਹਾਈਟ ਲੈਂਥ ਤੇ ਫੁੱਲ ਬਰੀਡ ਦੇ ਵਿੱਚ ਵੱਛੀ ਆ ਗਈ। ਅੱਗੇ 2 ਨੰਬਰ ਤੇ ਇਹ ਵੱਛੀ ਤੋਰ ਕੇ ਦਿਖਾਉਣੇ ਆ ਤੁਹਾਨੂੰ। ਇਹਨੇ ਪਹਿਲਾਂ ਨੇ ਦੁੱਧ ਦਿੱਤਾ ਜਿਹੜਾ ਉਹ 40 ਤੋਂ ਬਾਹਰ ਦੁੱਧ ਦਿੱਤਾ। ਤੁਸੀਂ ਚਾਹੇ 40 ਮੰਨ ਕੇ ਲੈ ਲਿਓ, ਚਾਹੇ 45। ਮਗਰ ਇਹਦੇ ਵੀ ਵੱਛੀ ਆ। ਇਹ 2 ਨੰਬਰ ਤੇ ਆ ਗਈ, ਦੂਜਾ ਸੂਆ, ਛੇ ਦੰਦ ਵੱਛੀ, 2 ਨੰਬਰ ਤੇ ਦੂਜਾ ਸੂਆ ਤੁਹਾਨੂੰ ਤੋਰ ਕੇ ਦਿਖਾਉਣੇ ਆ। ਫੁੱਲ ਹਾਈਟ ਲੈਂਥ ਆ, extra ordinary height length plus breed ਤੇ ਬਿਊਟੀ ਇੱਥੋਂ ਦੇਖ ਕਰੋ। ਮਿਲਕ ਵੇਨ ਦੇਖੋ, ਕੰਪੈਕਟ ਆਰਡਰ ਆ ਪੂਰਾ। ਥੋੜੀਆਂ ਬੱਚੇ ਨੂੰ ਤੇਜ਼ੀਆਂ ਕਰਦੇ ਆ ਕਿਉਂਕਿ ਖੁੱਲੀਆਂ ਫਿਰਦੀ, ਜਿਹੜੇ ਪਸ਼ੂ ਖੁੱਲੇ ਫਿਰਦੇ ਆਉਂਦੇ ਆ।
ਸੋ ਦੇਖੋ, ਦੂਜਾ ਸੂਆ, ਛੇ ਦੰਦ ਵੱਛੀ, ਮਗਰ ਵੱਛੀ। ਇਹਨੇ ਵੀ ਸਟਾਰਟਿੰਗ ਬੌਲਾ 26 27 ਤੋਂ ਕੀਤਾਗਾ। ਦੁੱਧ ਪਹਿਲੇ ਸੂਏ ਨੇ 40 ਤੋਂ ਪਲੱਸ ਪਾਇਆਗਾ, ਕਿਉਂਕਿ ਰੱਸੇ ਦੀ ਥੋੜੀ ਔਲ ਬਣਾਉਂਦੀਆਂ ਨੇ। ਤੁਸੀਂ ਇਹਨਾਂ ਦੀ ਤੋਰ ਕੇ ਵੀਡੀਓ WhatsApp ਤੇ ਵੀ ਮੰਗਾ ਸਕਦੇ ਹੋ। ਸੋ ਜਿਹੜੇ ਪਸ਼ੂ ਫਾਰਮਾਂ 'ਚ ਖੁੱਲੇ ਫਿਰਦੇ ਆਉਂਦੇ ਨੇ, ਉਹ ਥੋੜੇ ਜਿਹੇ ਤੁਰਦੇ ਘੱਟ ਹੁੰਦੇ ਨੇ, ਕਿਉਂਕਿ ਇਹਨਾਂ ਦੀ WhatsApp ਤੇ ਤੁਸੀਂ ਵੀਡੀਓ ਮੰਗਾ ਸਕਦੇ ਹੋ ਕੱਲੀ ਕੱਲੀ ਤੋਰ ਕੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।